ਹੈਲੋ ਫਰੈਂਡਸ, ਬਹੁਤ-ਬਹੁਤ ਸਵਾਗਤ ਹੈ ਮੇਰੇ ਚੈਨਲ Becarefull ਤੇ। ਤਾਂ ਅੱਜ ਦੀ ਜਿਹੜੀ ਰੈਸਪੀ ਹੈਗੀ ਆ, ਇਹ ਹੈਗੀ ਆ cookies and homemade cookies, ਬਹੁਤ ਹੈਲਦੀ ਐਂਡ ਬਹੁਤ ਹੀ ਜ਼ਿਆਦਾ ਟੇਸਟੀ। ਤੇ ਇਹ ਹੈਗੀਆਂ ਨੇ ਬਹੁਤ ਹੀ ਜ਼ਿਆਦਾ ਡਿਫਰੈਂਟ cookies, ਜਿਹੜੀਆਂ ਕਿ ਮੈਂ ਤੁਹਾਨੂੰ ਅੱਗੇ ਦੱਸੂੰਗੀ। ਇਹਦੇ ਲਈ ਆਪਾਂ ਨੂੰ ਚਾਹੀਦਾ ਵਾ ਦੇਸੀ ਘਿਓ ਐਂਡ ਚੀਨੀ ਦੀ ਜਗ੍ਹਾ ਤੇ ਮੈਂ ਯੂਜ਼ ਕੀਤੀ ਆ ਧਾਗੇ ਵਾਲੀ ਮਿਸ਼ਰੀ। ਸੋ ਦੇਸੀ ਘਿਓ ਜਿਹੜਾ ਵਾ ਉਹ ਆਪਾਂ ਨੂੰ ਨਾ ਬਹੁਤਾ ਜ਼ਿਆਦਾ ਪਿਘਲਿਆ ਹੋਇਆ ਤੇ ਨਾ ਹੀ ਬਹੁਤਾ ਜ਼ਿਆਦਾ ਜੰਮਿਆ ਹੋਇਆ ਚਾਹੀਦਾ। ਨਾਰਮਲ ਟੈਂਪਰੇਚਰ, ਰੂਮ ਟੈਂਪਰੇਚਰ ਵਾਲਾ ਦੇਸੀ ਘਿਓ ਚਾਹੀਦਾ ਹੈ ਐਂਡ ਉਨੀ ਹੀ ਕੁਆਂਟੀਟੀ ਤੇ ਆਪਾਂ ਨੂੰ ਚੀਨੀ ਚਾਹੀਦੀ ਹੈ, ਯਾਨੀ ਕਿ ਮਿਸ਼ਰੀ। ਐਂਡ ਮਿਸ਼ਰੀ ਜਿਹੜੀ ਸੀ ਧਾਗੇ ਵਾਲੀ ਸੀ, ਮੈਂ ਪੀਸ ਲਈ ਸੀਗੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਵਿਸਕਰ ਦੇ ਨਾਲ ਮਿਕਸ ਕਰਨਾ ਵਾ, ਉਨੀ ਦੇਰ ਤੱਕ ਮਿਕਸ ਕਰਨਾ ਜਿੰਨੀ ਦੇਰ ਤੱਕ ਇਹ ਮਿਕਸ ਹੋ ਕੇ ਫਲਫੀ ਨਹੀਂ ਹੋ ਜਾਂਦੀ। ਨਾਲ ਦੀ ਨਾਲ ਆਪਾਂ ਹੁਣ ਇਹਦੇ ਵਿੱਚ ਇੱਕ ਵੱਡੀ ਕੌਲੀ ਪਾਵਾਂਗੇ ਆਟੇ ਦੀ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਮੈਂ ਇਹਨੂੰ ਹੈਲਦੀ ਬਣਾ ਰਹੀ ਹਾਂ, ਸੋ ਇੱਕ ਵੱਡੀ ਕੌਲੀ ਆਟੇ ਦੀ ਪਾਈ ਆਪਾਂ ਐਂਡ ਇਹਦੇ ਵਿੱਚ ਪਾਇਆ ਵਾ ਆਪਾਂ ਬੇਕਿੰਗ ਪਾਊਡਰ, ਸੋਡਾ ਨਹੀਂ, ਬੇਕਿੰਗ ਪਾਊਡਰ ਪਾਣਾ ਆਪਾਂ ਇਹਦੇ ਵਿੱਚ। ਐਂਡ ਇਹਨਾਂ ਨੂੰ ਚੰਗੀ ਤਰ੍ਹਾਂ ਛਾਣ ਲਵਾਂਗੇ। ਹੁਣ ਆਪਣੇ ਜਿਹੜੇ cookies ਆ, ਇਹਦਾ ਸਭ ਤੋਂ ਮੇਨ ਇਨਗਰੀਡੀਐਂਟ ਇਹ ਹੈਗਾ ਵਾ ਡੈਸੀਕੇਟਡ coconut. ਆਪਾਂ ਬਣਾ ਰਹੇ ਹਾਂ ਅੱਜ coconut ਵਾਲੇ cookies, ਜਿਹੜੇ ਕਿ ਮਾਰਕੀਟ ਦੇ ਵਿੱਚ ਬਹੁਤ ਹੀ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ ਐਂਡ ਬੱਚਿਆਂ ਨੂੰ ਬਹੁਤ ਪਸੰਦ ਆਉਂਦੇ ਆ, ਮੈਨੂੰ ਪਰਸਨਲੀ ਬਹੁਤ ਪਸੰਦ ਨੇ। ਸੋ coconut ਵਾਲੇ cookies ਆਪਾਂ ਬਣਾ ਰਹੇ ਹਾਂ ਐਂਡ ਟੇਸਟੀ ਦੇ ਨਾਲ ਨਾਲ ਹੈਲਥ ਦਾ ਵੀ ਪ੍ਰੋਪਰ ਧਿਆਨ ਰੱਖ ਰਹੀ ਹਾਂ ਮੈਂ। ਸੋ ਇਹ ਆਪਾਂ ਛੋਟੇ ਬੱਚਿਆਂ ਨੂੰ, 1 ਤੋਂ 1.5 ਸਾਲ ਦੇ ਬੱਚਿਆਂ ਨੂੰ ਆਰਾਮ ਨਾਲ ਦੇ ਸਕਦੇ ਹਾਂ। ਇਹਨੂੰ ਆਪਾਂ ਹੁਣ ਗੁੰਨ ਲਵਾਂਗੇ ਚੰਗੀ ਤਰ੍ਹਾਂ ਐਂਡ ਇਹਨੂੰ ਆਪਾਂ ਬਹੁਤ ਜ਼ਿਆਦਾ ਹਾਰਡ ਹੱਥਾਂ ਨਾਲ ਨਹੀਂ ਗੁੰਨਣਾ, ਬਿਲਕੁਲ ਹਲਕੇ ਹਲਕੇ ਹੱਥਾਂ ਨਾਲ ਗੁੰਨਣਾ, ਤਾਂ ਕਿ ਜਿਹੜਾ ਆਪਾਂ ਇੱਕ ਦੇਸੀ ਘਿਓ ਤੇ ਚੀਨੀ ਦਾ ਇੱਕ ਫਲਫੀਨੈਸ ਬਣਾਇਆ ਸੀਗਾ ਉਹ ਨਾ ਮਰੇ। ਐਂਡ ਆਟਾ ਆਪਾਂ ਉਦੋਂ ਤੱਕ ਗੁੰਨਣਾ ਜਦੋਂ ਤੱਕ ਕਿ ਇਹਦੇ ਜਿਹੜੇ ਕਰੈਕਸ ਨੇ ਉਹ ਖਤਮ ਨਹੀਂ ਹੋ ਜਾਂਦੀਆਂ। ਐਂਡ ਅਗਰ ਤੁਸੀਂ ਜ਼ਰੂਰਤ ਹੈ ਇਹਦੇ ਵਿੱਚ ਹਲਕਾ ਜਿਹਾ ਦੁੱਧ ਵੀ ਪਾ ਸਕਦੇ ਹੋ ਅਗਰ ਨਹੀਂ ਗੁੰਨਿਆ ਜਾ ਰਿਹਾ। ਆਟਾ ਆਪਣਾ ਗੁੰਨ ਲਿਆ ਸੀ ਆਪਾਂ ਐਂਡ ਹੁਣ ਆਪਾਂ ਇੱਕ ਕੜਾਈ ਰੱਖਾਂਗੇ ਤਾਂ ਕਿ ਇਹ ਗਰਮ ਹੋ ਜਾਵੇ। ਇਹਦੇ ਵਿੱਚ ਨਮਕ ਪਾ ਸਕਦੇ ਹੋ, ਆਪਸ਼ਨਲ ਆ, ਤੁਸੀਂ ਸਕਿਪ ਵੀ ਕਰ ਸਕਦੇ ਹੋ। ਇਹਨੂੰ ਢੱਕ ਕੇ 10 ਤੋਂ 15 ਮਿੰਟ ਲਈ ਰੱਖ ਦਾਂਗੇ। ਐਂਡ ਇੱਧਰ ਹੁਣ ਮੈਂ ਚੈੱਕ ਕਰ ਰਹੀ ਹਾਂ ਕੁਕੀ ਬਣਾ ਕੇ ਕਿ ਕਰੈਕਸ ਤਾਂ ਨਹੀਂ ਪੈ ਰਹੇ ਆ। ਅਗਰ ਤੁਹਾਡੇ ਜਿਹੜੀ cookies ਤੁਸੀਂ ਬਣਾ ਰਹੇ ਹੋ ਉਹਦੇ ਵਿੱਚ ਕਰੈਕਸ ਨਹੀਂ ਪੈ ਰਹੇ ਤਾਂ that means ਕਿ ਤੁਹਾਡਾ ਜਿਹੜਾ ਆਟਾ ਵਾ, ਡੋ ਆ, ਉਹ ਬਿਲਕੁਲ ਸਹੀ ਤੁਸੀਂ ਗੁੰਨਿਆ ਵਾ। ਸੋ ਦੇਖੋ, ਮੇਰੇ ਜਿਹੜੇ cookies ਨੇ ਇਹਦੇ ਵਿੱਚ ਬਿਲਕੁਲ ਹਲਕੀ ਫੁਲਕੀ ਕਰੈਕਸ ਆ ਰਹੀਆਂ, ਇੰਨੀ ਕੁ ਦਾ ਕੋਈ ਚੱਕਰ ਨਹੀਂ ਹੈਗਾ, ਮਤਲਬ ਜ਼ਿਆਦਾ ਕਰੈਕਸ ਨਹੀਂ ਹੋਣੀਆਂ ਚਾਹੀਦੀਆਂ ਤੁਹਾਡੀ ਜਿਹੜੀ ਕੁਕੀ ਬਣ ਰਹੀ ਆ। ਸੋ ਤੁਸੀਂ ਆਪਣੇ ਹਿਸਾਬ ਨਾਲ ਕਿੰਨੀ cookies ਮੋਟੀਆਂ ਬਣਾਉਣੀਆਂ ਜਾਂ ਪਤਲੀਆਂ ਬਣਾਉਣੀਆਂ, ਸਾਈਜ਼ ਤੁਸੀਂ ਬਿਲਕੁਲ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਐਂਡ ਇੱਕ ਵਧੀਆ ਟੇਸਟ ਦੇਣ ਲਈ ਮੈਂ ਥੋੜ੍ਹਾ ਜਿਹਾ ਸੁੱਕਾ ਜਿਹੜਾ ਡੈਸੀਕੇਟਡ coconut ਹੁੰਦਾ ਉਹ ਇੱਕ ਪਲੇਟ ਦੇ ਵਿੱਚ ਪਾ ਲਿਆ ਵਾ ਐਂਡ ਇਹਨੂੰ ਉੱਪਰੋਂ ਵੀ ਮੈਂ ਪ੍ਰੋਪਰ ਇਹਦੇ ਨਾਲ ਗਾਰਨਿਸ਼ ਕਰ ਰਹੀ ਹਾਂ। ਤੇ ਤੁਸੀਂ ਦੇਖਿਓ ਬਹੁਤ ਹੀ ਵਧੀਆ ਲੁੱਕ ਵਾਈਜ਼ we and taste wise ਵੀ ਬਹੁਤ ਜ਼ਿਆਦਾ ਟੇਸਟੀ ਬਣਨਗੇ। ਹੁਣ ਆਪਾਂ ਇੱਕ ਕੇਕ ਟਿਨਰ ਲਵਾਂਗੇ ਜਾਂ ਤੁਸੀਂ ਕੋਈ ਥਾਲੀ ਪਲੇਟ ਵੀ ਲੈ ਸਕਦੇ ਹੋ, ਉਹਦੇ ਤੇ ਆਪਾਂ ਦੇਸੀ ਘਿਓ ਲਗਾਵਾਂਗੇ, ਮਤਲਬ ਉਹਨੂੰ ਗਰੀਸ ਕਰਾਂਗੇ ਐਂਡ ਜਿਹੜੀ ਆਪਣੀ cookies ਨੇ ਇਹਦੇ ਵਿੱਚ ਰੱਖ ਦੇਵਾਂਗੇ ਸੈੱਟ ਕਰਕੇ। ਤੇ ਧਿਆਨ ਰੱਖਣਾ ਵਾ cookies ਦੇ ਵਿੱਚ ਸਪੇਸ ਹੋਣੀ ਚਾਹੀਦੀ ਹੈ, ਕਿਉਂਕਿ cookies ਕੁੱਕ ਹੋਣ ਤੋਂ ਬਾਅਦ ਥੋੜ੍ਹੀਆਂ ਜਿਹੀਆਂ ਸਾਈਜ਼ ਤੋਂ ਵੱਡੀਆਂ ਵੀ ਹੁੰਦੀਆਂ ਨੇ। ਇੱਧਰ ਆਪਣੀ ਜਿਹੜੀ ਕੜਾਈ ਆਪਾਂ ਰੱਖੀ ਸੀ, ਉਹ ਗਰਮ ਹੋ ਗਈ ਆ। cookies ਆਪਾਂ ਇਹਦੇ ਵਿੱਚ ਰੱਖ ਦਾਂਗੇ। ਐਟਲੀਸਟ 15 ਤੋਂ 20 ਮਿੰਟ ਆਪਾਂ ਇਹਨੂੰ ਕੁੱਕ ਕਰਾਂਗੇ। ਐਂਡ ਦੇਖੋ, 15 ਤੋਂ 20 ਮਿੰਟ ਹੋ ਗਏ ਸੀਗੇ। ਆਪਾਂ ਹੁਣ ਹਲਕੇ ਜਿਹੇ ਹੱਥਾਂ ਨਾਲ ਇਹਨਾਂ ਨੂੰ ਚੈੱਕ ਕਰਾਂਗੇ। ਦੇਖੋ, ਬਰਾਊਨ ਹੋ ਗਿਆ ਵਾ, ਬਹੁਤ ਸੋਹਣਾ ਕਲਰ ਆਇਆ ਵਾ, ਬਿਲਕੁਲ ਗੋਲਡਨ ਬਰਾਊਨ ਜਿਹਾ। ਤੁਸੀਂ ਓਵਨ 'ਚ ਵੀ ਬਣਾ ਸਕਦੇ ਹੋ। ਸੋ ਆਪਣੇ ਕੋਲ ਓਵਨ ਨਹੀਂ ਹੈਗਾ, ਆਪਾਂ ਕੜਾਈ ਦੇ ਵਿੱਚ ਹੀ ਬਣਾਇਆ। ਐਂਡ ਹੁਣ ਆਪਾਂ ਇਹਨੂੰ ਕੱਢ ਕੇ ਸਾਈਡ ਤੇ ਰੱਖ ਦੇਵਾਂਗੇ। ਠੰਡੇ ਹੋਣ ਤੋਂ ਬਾਅਦ ਦੇਖੋ ਤੁਸੀਂ, ਕਿੰਨੇ ਜ਼ਿਆਦਾ ਸੌਫਟ ਐਂਡ ਕ੍ਰਿਸਪੀ ਵੀ ਬਣੇ ਨੇ। ਸੋ ਜ਼ਰੂਰ ਤੁਸੀਂ ਟਰਾਈ ਕਰੋ ਐਂਡ ਬਹੁਤ ਜ਼ਿਆਦਾ ਟੇਸਟੀ, ਬੱਚਿਆਂ ਨੂੰ ਬਹੁਤ ਪਸੰਦ ਆਉਂਦੇ ਨੇ। ਤੁਸੀਂ ਸਟੋਰ ਕਰਕੇ 1 ਮੰਥ ਲਈ ਰੱਖ ਸਕਦੇ ਹੋ। ਐਂਡ ਮੈਂ ਉਮੀਦ ਕਰਦੀ ਹਾਂ ਅੱਜ ਦੀ ਰੈਸਪੀ ਤੁਹਾਨੂੰ
ਪਸੰਦ ਆਈ ਹੋਏਗੀ। ਇਸ ਤਰ੍ਹਾਂ ਦੀ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। Thank you so much.